ਸਾਹਿਬ ਜੀ। ਕਲਿਆਣ ਮਹੱਲਾ ਪੰਜਵਾ। ਕੌਣ ਬਿਧ ਤਾਕੀ ਕਹਾ ਕਰੋ, ਧਰਤ ਧਿਆਨ ਗਿਆਨ ਸ਼ਸਤਰਗਿਆ ਅਜਰ ਪਦ ਕੈਸੇ ਜਰੋ। ਕੌਣ ਬਿਧ ਤਾਕੀ ਕਹਾ ਕਰੋ, ਧਰਮ ਧਿਆਨ ਗਿਆਨ ਸ਼ਸਤਰਗਿਆ ਅਜਰ ਪਦ ਕੈਸੇ ਜਰੋ। ਰਹਾਉ। ਵਿਸ਼ਨ ਮਹੇਸ਼ ਸਿੱਧ ਮੁਣ ਇੰਦਰਾ, ਕੈ ਦਰ ਸਰਨ ਪਰੋ। ਕਹੂ ਪੈ ਰਾਜ ਕਹੂ ਪੈ ਸੁਰਗਾ, ਕੋਟ ਮੁਦੇ ਮੁਕਤ ਕਹੋ। ਕਹੋ ਨਾਨਕ ਨਾਮ ਰਸ ਪਾਈਐ, ਸਾਧੂ ਚਰਨ ਗੋ। ਕੌਣ ਬਿਧ ਤਾਕੀ ਕਹਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਜੁਗੋ ਜੁਗ ਅਟਲ ਚਬਰ ਤਖਤ ਕੇ ਮਾਲਕ ਗੁਰਤਾ ਗੱਦੀ ਉੱਪਰ ਸੁਭਾਇਮਾਨ ਦਸੋ ਪਾਤਸ਼ਾਹ ਕੀ ਆਤਮਿਕ ਜੋਤ, ਗਿਆਨ ਸਰੂਪ, ਆਨੰਦ ਸਰੂਪ, ਪ੍ਰਕਾਸ਼ ਸਰੂਪ, ਸ਼ਹਿਨਸ਼ਾਹੀ ਸ਼ਹਿਨਸ਼ਾਹ ਗੁਰੂ ਗਰੀਬ ਨਵਾਜ਼ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਦਾ ਸੁੱਖ ਪ੍ਰਾਪਤ ਕਰ ਰਹੀ ਗੁਰੂ ਸਵਾਰੀ, ਗੁਰੂ ਪਿਆਰੀ ਗੁਰਮੁਖ ਸਾਧ ਸੰਗਤ, ਸਤਸੰਗੀ ਪ੍ਰਾਣੀਓ, ਗੁਰ ਖਾਲਸਾ ਜੀਓ, ਧੰਨ ਗੁਰਬਾਣੀ ਦੀਆਂ ਜੋ ਆਪਾਂ ਲੜੀਵਾਰ ਵਿਚਾਰਾਂ ਸਰਵਣ ਕਰਦੇ ਆ ਰਹੇ ਹਾਂ। ਪਾਵਨ ਬਾਣੀ ਕਲਿਆਣ ਰਾਗ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਜੀ ਦੇ ਪਾਵਨ ਸ਼ਬਦ ਵਿਚਾਰਾ ਅਧੀਨ ਹਨ। ਜਿਸ ਸ਼ਬਦ ਦਾ ਆਪ ਸੰਗਤਾਂ ਨੇ ਪਾਠ ਸਰਵਣ ਕੀਤਾ ਹੈ। ਆਓ ਗੁਰੂ ਚਰਨਾਂ ਨਾਲ ਜੁੜੀਏ, ਕਰੀਏ ਮਨ ਬਿਰਤੀਆਂ ਇਕਾਗਰ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਲਿਆਣ ਮਹੱਲਾ ਪੰਜਵਾਂ। ਕੌਣ ਬਿਧ ਤਾਕੀ ਕਹਾ ਕਰੋ। ਪਾਵਨ ਸ਼ਬਦ ਕਲਿਆਣ ਰਾਗ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਹੋਇਆ, ਜਿਸ ਦਾ ਆਪ ਸੰਗਤਾਂ ਨੇ ਪਾਠ ਸਰਵਣ ਕੀਤਾ ਹੈ, ਜੋ ਅੱਜ ਦੀ ਲੜੀ ਦਾ ਗਹਿਣਾ ਹੈ, ਅੱਜ ਦੇ ਲੜੀ ਦੇ ਅੰਦਰ ਜੋ ਪਰੋਤਾ ਜਾਣਾ ਹੈ। ਧੰਨ ਗੁਰਬਾਣੀ ਦੇ ਅੰਦਰ ਜਗਿਆਸੂਆਂ ਦੇ ਵੱਲੋਂ ਕੀਤੇ ਗਏ ਸਵਾਲ ਗੁਰੂ ਮਹਾਰਾਜ ਜੀ ਦਰਜ ਕਰਦੇ ਨੇ, ਫਿਰ ਉਹਨਾਂ ਦੇ ਅੱਗੇ ਜਵਾਬ ਦਿੰਦੇ ਹਨ। ਸੰਗਤਾਂ ਗੁਰੂ ਮਹਾਰਾਜ ਜੀ ਦੀ ਸ਼ਰਨ ਦੇ ਵਿੱਚ ਆਇਆ ਕਰਦੀਆਂ ਸਨ। ਗੁਰੂ ਮਹਾਰਾਜ ਜੀ ਸੱਚੇ ਸਤਿਗੁਰੂ ਸੰਗਤਾਂ ਦਾ ਜੋ ਮਨ ਦੇ ਅੰਦਰ ਸੰਸਾ ਹੁੰਦਾ, ਜੋ ਸਵਾਲ ਹੁੰਦਾ, ਉਹ ਸੁਣਦੇ, ਉਸ ਨੂੰ ਸੁਣ ਕੇ ਫਿਰ ਜਗਿਆਸੂ ਦੇ ਰੂਪ ਦੇ ਵਿੱਚ ਗੁਰਬਾਣੀ ਦੇ ਅੰਦਰ ਦਰਜ ਕਰ ਦਿੰਦੇ। ਜਿਵੇਂ ਗੁਰਬਾਣੀ ਦੇ ਅੰਦਰ ਗੁਰੂ ਮਹਾਰਾਜ ਜੀ ਦਾ ਫਰਮਾਨ ਆਉਂਦਾ ਹੈ, ਮਾਇਆ ਕਿਸ ਨੂੰ ਆਖੀਏ, ਕਿਆ ਮਾਇਆ ਕਰਮ ਕਮਾਏ। ਹੁਣ ਇਹ ਸਵਾਲ ਏ ਵੀ ਗੁਰੂ ਮਹਾਰਾਜ ਜੀ ਸਾਨੂੰ ਦੱਸੋ ਮਾਇਆ ਕਿਹਨੂੰ ਆਖੀਏ ਅਸੀਂ ਤੇ ਮਾਇਆ ਕਰਦੀ ਕੀ ਹੈ, ਤਾਂ ਕਿ ਸਾਨੂੰ ਮਾਇਆ ਦਾ ਪਤਾ ਲੱਗ ਜਾਵੇ। ਤੁਸੀਂ ਉਪਦੇਸ਼ ਦਿੰਦੇ ਹੋ ਮਾਇਆ ਤੋਂ ਬਚੋ, ਮਾਇਆ ਤੋਂ ਬਚੋ, ਤੇ ਸਾਨੂੰ ਪਤਾ ਵੀ ਤੇ ਹੋਣਾ ਚਾਹੀਦਾ ਨਾ ਵੀ ਮਾਇਆ ਕੀ ਹੈ ਤੇ ਮਾਇਆ ਕਿਵੇਂ ਬੰਦੇ ਦਾ ਮਨ ਭਰਮਾਉਂਦੀ ਹੈ, ਬੰਦੇ ਨੂੰ ਕਿਵੇਂ ਧਰਮ ਤੋਂ ਡੇਗਦੀ ਹੈ। ਫਿਰ ਗੁਰੂ ਮਹਾਰਾਜ ਜੀ ਨੇ ਇਹਦਾ ਅੱਗੇ ਜਵਾਬ ਦਿੱਤਾ, ਇਸੇ ਤਰ੍ਹਾਂ ਸਤ ਸੰਗਤ ਕੈਸੀ ਜਾਣੀਐ। ਸੰਗਤਾਂ ਦੇ ਵੱਲੋਂ ਬੇਨਤੀ ਹੈ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ, ਸੱਚੇ ਸਤਿਗੁਰੂ ਜੀ ਤੁਸੀਂ ਆਖਦੇ ਹੋ ਸਤ ਸੰਗਤ ਕਰੋ, ਤੇ ਸਾਨੂੰ ਕਿਵੇਂ ਪਤਾ ਲੱਗੇ ਵੀ ਅਸੀਂ ਸਤ ਸੰਗਤ ਕਰ ਰਹੇ ਹਾਂ ਤੇ ਸਤ ਸੰਗਤ ਹੀ ਸਾਨੂੰ ਕਰਨੀ ਚਾਹੀਦੀ ਹੈ। ਉਸੇ ਤਰ੍ਹਾਂ ਅੱਜ ਦੇ ਇਸ ਪਾਵਨ ਸ਼ਬਦ ਦੇ ਅੰਦਰ ਸਵਾਲ ਹੈ, ਕੌਣ ਬਿਧ, ਬਿਧ ਦਾ ਅਰਥ ਹੁੰਦਾ ਤਰੀਕਾ, ਬਿਧ ਵਿਧੀ ਤੋਂ ਸ਼ਬਦ ਬਣਿਆ ਹੈ। ਕੌਣ ਬਿਧ, ਕਿਹੜੀ ਵਿਧੀ ਦੇ ਨਾਲ, ਕਿਹੜੇ ਤਰੀਕੇ ਦੇ ਨਾਲ, ਤਾ ਕੀ ਕਹਾ ਕਰੋ, ਕਿਹੜੀ ਵਿਧੀ ਤੇ ਕਿਹੜੇ ਤਰੀਕੇ ਦੇ ਨਾਲ ਉਸ ਪਰਮਾਤਮਾ ਨੂੰ ਮੈਂ ਮਿਲਾਂ। ਤੁਸੀਂ ਕਿਰਪਾ ਕਰਕੇ ਮੈਨੂੰ ਇਹ ਦੱਸੋ ਮੈਂ ਕੀ ਕਰਾਂ ਤੇ ਕੀ ਨਾ ਕਰਾਂ। ਜਿਸ ਦੇ ਅੰਦਰ ਪਰਮਾਤਮਾ ਨੂੰ ਮਿਲਣ ਦੀ ਤਾਂਘ ਹੁੰਦੀ ਹੈ ਨਾ, ਉਹਦੇ ਵਾਸਤੇ ਸਾਰਾ ਸੰਸਾਰ ਹੀ ਰੱਬ ਹੁੰਦਾ ਹੈ।
ਕਿਉਂ? ਉਹ ਹਰ ਵਕਤ ਇਸ ਗੱਲ ਦੀ ਖੋਜ ਦੇ ਵਿੱਚ ਰਹਿੰਦਾ ਹੈ ਵੀ ਕਿਹਦੇ ਤੋਂ ਮੈਨੂੰ ਇਸ ਗੱਲ ਦਾ ਪਤਾ ਲੱਗੇ ਵੀ ਇਸ ਤਰੀਕਿਆਂ ਦੇ ਨਾਲ ਜ਼ਿੰਦਗੀ ਜਿਉਣ ਦੇ ਨਾਲ ਪਰਮਾਤਮਾ ਮਿਲਦਾ ਹੈ। ਜੋ ਪਰਮਾਤਮਾ ਦਾ ਪਿਆਰਾ ਹੈ, ਉਹ ਸਾਰਿਆਂ ਦਾ ਪਿਆਰਾ ਹੈ। ਕਿਉਂ? ਉਹ ਸਾਰਿਆਂ ਦੇ ਨਾਲ ਫਿਰ ਪਿਆਰ ਕਰਨ ਲੱਗ ਜਾਂਦਾ ਹੈ ਵੀ ਮੈਂ ਪਤਾ ਨਹੀਂ ਕਿਹਦੇ ਤੋਂ ਮੈਨੂੰ ਇਹ ਸੋਝੀ ਆਏਗੀ। ਜਿਵੇਂ ਕੋਈ ਬੰਦਾ ਦੁੱਖ ਦੇ ਵਿੱਚ ਹੋਵੇ, ਤਕਲੀਫ ਦੇ ਵਿੱਚ ਹੋਵੇ, ਤੇ ਫਿਰ ਉਹ ਸਾਰਿਆਂ ਤੋਂ ਆਸ ਰੱਖਦਾ ਵੀ ਕੋਈ ਤਾਂ ਮੈਨੂੰ ਸੰਭਾਲੇ। ਉਹਨੂੰ ਸਾਰਿਆਂ ਦੇ ਪਿਆਰ ਪਿਆਰ ਆਉਣ ਲੱਗ ਜਾਂਦਾ ਹੈ ਵੀ ਕੋਈ ਤਾਂ ਮੈਨੂੰ ਸੰਭਾਲੇ, ਕੋਈ ਤਾਂ ਮੇਰੀ ਸਾਂਭ ਸੰਭਾਲ ਕਰੇ, ਮੈਂ ਬੜਾ ਦੁਖੀ ਹਾਂ। ਉਹ ਕਿਸੇ ਦੇ ਨਾਲ ਵੈਰ ਭਾਵ ਨਹੀਂ ਰੱਖਦਾ। ਜੇ ਹੁੰਦਾ ਵੀ ਹੈ ਤੇ ਉਸ ਵਕਤ ਜਦੋਂ ਉਹ ਦੁੱਖ ਦੇ ਵਿੱਚ ਹੁੰਦਾ ਹੈ, ਅੰਦਰਲਾ ਵੈਰ ਭਾਵ ਹੈ ਜਿਹੜਾ ਉਹ ਮਿਟੇ ਦਿੰਦਾ, ਮਿਟ ਜਾਂਦਾ ਹੈ। ਦੁੱਖ ਚੀਜ਼ ਹੀ ਇਸ ਤਰ੍ਹਾਂ ਦੀ, ਇਸ ਕਰਕੇ ਤੇ ਗੁਰਬਾਣੀ ਦੇ ਅੰਦਰ ਗੁਰੂ ਮਹਾਰਾਜ ਜੀ ਨੇ ਆਖਿਆ, ਦੁੱਖ ਦਾਰੂ ਸੁਖ ਰੋਗ ਭਇਆ। ਗੁਰੂ ਸਵਾਰਿਆ, ਜਿਹੜਾ ਦੁੱਖ ਹੈ ਨਾ, ਇਹ ਦਵਾਈ ਬਣਦਾ ਹੈ। ਕਦੋਂ? ਜਦੋਂ ਦੁੱਖ ਆਉਂਦਾ ਹੈ ਤੇ ਬੰਦਾ ਜਿਹੜਾ ਉਹਦੇ ਅੰਦਰ ਦੇ ਸਾਰੇ ਵੈਰ ਭਾਵ, ਈਰਖਾ, ਦਵੈਸ, ਜਿੰਨੀਆਂ ਵੀ ਬੁਰਾਈਆਂ ਨੇ ਦੁੱਖ ਦੇ ਵਿੱਚ ਮਨੁੱਖ ਸਾਰੀਆਂ ਭੁੱਲ ਜਾਂਦਾ ਹੈ। ਕੇਵਲ ਤੇ ਕੇਵਲ ਉਹਦੇ ਆਪ ਦਾ ਜਿਹੜਾ ਦੁੱਖ ਹੁੰਦਾ ਹੈ, ਉਸ ਨੂੰ ਦੂਰ ਕਰਨ ਦੇ ਲਈ ਉਹ ਸਾਰਿਆਂ ਦਾ ਆਸਵੰਦ ਹੋ ਜਾਂਦਾ ਹੈ ਵੀ ਕਿਸੇ ਦੇ ਕੋਲੋਂ ਤਾਂ ਮੇਰਾ ਇਹ ਦੁੱਖ ਦੂਰ ਕੀਤਾ ਜਾਵੇ। ਇਸੇ ਕਰਕੇ ਪਰਮਾਤਮਾ ਦੇ ਪਿਆਰੇ, ਪ੍ਰਭੂ ਪਰਮਾਤਮਾ ਦੀ ਚਾਹਨਾ ਇੱਛਾ ਵਾਲੇ ਜਿਹੜੇ ਹੁੰਦੇ ਨੇ, ਉਹਨਾਂ ਨੂੰ ਵੀ ਸਾਰੇ ਪਿਆਰੇ ਲੱਗਣ ਲੱਗ ਜਾਂਦੇ ਨੇ। ਉਹ ਸਾਰਿਆਂ ਨੂੰ ਪਿਆਰ ਕਰਦੇ ਨੇ ਵੀ ਕਿਤੇ ਗੁਰੂ ਦੀ ਕਿਰਪਾ ਹੋਵੇ, ਕਿਸੇ ਦੇ ਵਿੱਚੋਂ ਤਾਂ ਰੱਬ ਦਿਸੇ ਮੈਨੂੰ, ਕਿਤੋਂ ਤਾਂ ਮੈਨੂੰ ਰੱਬ ਦੀ ਪ੍ਰਾਪਤੀ ਹੋਵੇ। ਸੋ ਗੁਰੂ ਮਹਾਰਾਜ ਜੀ ਕਿਰਪਾ ਕਰਦੇ ਨੇ, ਕੌਣ ਬਿਧ ਤਾ ਕੀ ਕਹਾ ਕਰੋ, ਹੇ ਮੇਰੇ ਸੱਚੇ ਸਤਿਗੁਰੂ ਜੀਓ, ਤੇਰੇ ਅੱਗੇ ਅਰਦਾਸ ਹੈ, ਮੈਂ ਪਰਮਾਤਮਾ ਨੂੰ ਮਿਲਣਾ ਤੇ ਮੈਂ ਕਿਹੜਾ ਤਰੀਕਾ ਵਰਤਾਂ, ਕਿਵੇਂ ਰਹਾਂ, ਕੀ ਕਰਾਂ। ਤਾ ਕੀ ਕਹਾ ਕਰੋ, ਉਹਨੂੰ ਮਿਲਣ ਦੇ ਲਈ, ਤਾ ਕੀ ਦਾ ਅਰਥ ਹੈ ਉਸ ਦੇ ਤੱਕ ਪਹੁੰਚਣ ਦੇ ਲਈ, ਉਸ ਨੂੰ ਮਿਲਣ ਦੇ ਲਈ ਕਹਾ ਕਰੋ ਮੈਂ ਕੀ ਕਰਾਂ, ਕਿਹੜਾ ਚਾਰਾ, ਕਿਹੜਾ ਯਤਨ ਕਰਾਂ। ਅਗਲੀ ਤੁਕ ਦੇ ਅੰਦਰ ਫਿਰ ਸਵਾਲ ਹੈ, ਧਰਤ ਧਿਆਨ ਗਿਆਨ ਸ਼ਸਤਰਗਿਆ ਅਜਰ ਪਦ ਕੈਸੇ ਜਰੋ। ਧਰਤ ਧਿਆਨ, ਉਸ ਦੇ ਚਰਨਾਂ ਦਾ ਧਿਆਨ ਧਰਦਿਆਂ ਹੋਇਆਂ, ਗਿਆਨ ਉਸ ਦੇ ਦਰ ਦਾ ਗਿਆਨ ਪ੍ਰਾਪਤ ਕਰਦੇ ਹੋਇਆਂ, ਸ਼ਸਤਰਗਿਆ ਦਾ ਅਰਥ ਹੈ ਸ਼ਾਸਤਰ, ਇਹ ਛੇ ਨੇ, ਇਹਨਾਂ ਦੀ ਗਿਣਤੀ ਛੇ, ਛੇ ਸ਼ਾਸਤਰ ਮੰਨੇ ਗਏ ਨੇ।
ਚਾਰ ਵੇਦ ਨੇ, ਛੇ ਸ਼ਾਸਤਰ ਨੇ, ਅਠਾਰਾਂ ਪੁਰਾਣ ਨੇ, ਸਤਾਈ ਸਿਮਰਤੀਆਂ ਨੇ, ਬਵੰਜਾ ਉਪਨਿਸ਼ਦ ਨੇ। ਇਹ ਹਿੰਦੂ ਧਰਮ ਦੇ ਗ੍ਰੰਥ ਨੇ ਤੇ ਮੈਂ ਸਿੱਖ ਧਰਮ ਦੇ ਵੀ ਗ੍ਰੰਥ ਗਿਣ ਦਿਆਂ। ਸਿੱਖ ਧਰਮ ਦੇ ਪਹਿਲੇ ਧੰਨ ਗੁਰੂ ਗ੍ਰੰਥ ਸਾਹਿਬ ਜੀ, ਜਿਨ੍ਹਾਂ ਨੂੰ ਅਸੀਂ ਗੁਰੂ ਕਰਕੇ ਮੰਨਦੇ ਹਾਂ, ਦਸਮ ਗ੍ਰੰਥ ਜਿਸ ਦੇ ਅੰਦਰ ਧੰਨ ਗੁਰੂ ਦਸਵੇਂ ਪਾਤਸ਼ਾਹ ਦੀ ਬਾਣੀ ਜੋ ਜਾਪ ਸਾਹਿਬ ਦੀ ਬਾਣੀ ਤੋਂ ਸ਼ੁਰੂ ਹੁੰਦਾ ਹੈ। ਤੀਸਰਾ ਗ੍ਰੰਥ ਹੈ ਸਰਬ ਲੋਅ, ਇਹ ਵੀ ਧੰਨ ਗੁਰੂ ਦਸਵੇਂ ਪਾਤਸ਼ਾਹ ਦੀ ਰਚਨਾ ਹੈ। ਫਿਰ ਇਸ ਦੇ ਨਾਲ ਸਹਿਯੋਗੀ ਨੇ ਜੋ ਸਾਨੂੰ ਸਹਾਇਤਾ ਕਰਦੇ ਨੇ ਗੁਰੂ ਮਹਾਰਾਜ ਜੀ ਦਾ ਗਿਆਨ ਪ੍ਰਾਪਤ ਕਰਨ ਦੇ ਵਿੱਚ, ਭਾਈ ਗੁਰਦਾਸ ਜੀ ਦੀਆਂ ਵਾਰਾਂ ਨੇ, ਭਾਈ ਗੁਰਦਾਸ ਜੀ ਦੇ ਕਵਿਤ ਸੋਈਏ ਨੇ, ਨੰਦ ਲਾਲ ਜੀ ਦੀਆਂ ਚਾਰ ਪੋਥੀਆਂ ਨੇ, ਗਜ਼ਲਾਂ, ਜੀਵਨਨਾਮਾ, ਇਸ ਤਰ੍ਹਾਂ ਉਹਨਾਂ ਦੇ ਨਾਮ ਰੱਖੇ ਹੋਏ ਨੇ। ਮੁਸਲਮਾਨਾਂ ਧਰਮ ਦੇ ਵੀ ਚਾਰ ਹੀ ਗ੍ਰੰਥ ਨੇ, ਕੁਤੇਬ, ਪੁਰਾਣ, ਇਸ ਤਰ੍ਹਾਂ ਇਹਨਾਂ ਦੇ ਨਾਮ ਨੇ। ਸੋ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਕਿਰਪਾ ਕਰਦੇ ਨੇ। ਧਰਤ ਧਿਆਨ ਗਿਆਨ ਸ਼ਸਤਰ ਗਿਆਨ। ਧਰਤ ਧਿਆਨ, ਤੇਰਾ ਧਿਆਨ ਜਦੋਂ ਮੈਂ ਧਰਦਾ ਹਾਂ ਤੈਨੂੰ ਪ੍ਰਾਪਤ ਕਰਨ ਦੇ ਲਈ, ਗਿਆਨ, ਤੇਰੇ ਗਿਆਨ ਦੀ ਜਦੋਂ ਪ੍ਰਾਪਤੀ ਹੁੰਦੀ ਹੈ ਮੈਨੂੰ, ਸ਼ਸਤਰ ਗਿਆਨ, ਤੇ ਜਦੋਂ ਸ਼ਸਤਰਾਂ ਦਾ ਮੈਨੂੰ ਗਿਆਨ ਹੁੰਦਾ ਹੈ ਉਦੋਂ ਕੀ ਹੁੰਦਾ ਹੈ? ਅਜਰ ਪਦ ਕੈਸੇ ਜਰੋਂ, ਉਦੋਂ ਬੜੀ ਤਕਲੀਫ ਹੁੰਦੀ ਹੈ, ਇਹਨੂੰ ਜਰਿਆ ਨਹੀਂ ਜਾਂਦਾ। ਜਦੋਂ ਤੇਰੀ ਅਵਸਥਾ ਅੰਦਰ ਬਣਨ ਲੱਗਦੀ ਹੈ ਨਾ, ਇਹ ਨਹੀਂ ਜਰੀ ਜਾਂਦੀ, ਇਹ ਬੜਾ ਮੁਸ਼ਕਲ ਜੇ। ਗੁਰਬਾਣੀ ਦੇ ਅੰਦਰ ਗੁਰੂ ਮਹਾਰਾਜ ਜੀ ਦਾ ਫਰਮਾਨ ਆਉਂਦਾ ਹੈ, ਹੋਣ ਨਜ਼ੀਕ ਖੁਦਾਏ ਦੇ ਭੇਤ ਨਾ ਕਿਸੇ ਦੇਣ। ਗੁਰੂ ਮਹਾਰਾਜ ਜੀ ਧੰਨ ਗੁਰੂ ਜੀ ਨੂੰ ਪੁੱਛਿਆ ਸੀ ਵੀ ਜਿਹੜੇ ਰੱਬ ਦੇ ਬੰਦੇ ਨੇ ਉਹਨਾਂ ਦੀ ਨਿਸ਼ਾਨੀ ਕੀ ਹੋਵੇਗੀ, ਸਾਨੂੰ ਕਿਵੇਂ ਪਤਾ ਲੱਗੇ? ਗੁਰੂ ਮਹਾਰਾਜ ਜੀ ਕਹਿੰਦੇ ਪਤਾ ਹੀ ਨਹੀਂ ਲੱਗੇਗਾ ਉਹਨਾਂ ਦਾ। ਜਿਵੇਂ ਪੱਥਰਾਂ ਦੇ ਵਿੱਚ ਹੀਰਾ ਲੁਕਿਆ ਹੁੰਦਾ ਨਾ, ਇਸ ਤਰ੍ਹਾਂ ਹੋਣਗੇ ਤਾਂ ਹੀਰੇ ਦੀ ਤਰ੍ਹਾਂ, ਉਹਨਾਂ ਦੀ ਚਮਕ ਜਿਹੜੀ ਪੱਥਰਾਂ ਨਾਲੋਂ ਵੱਖਰੀ ਹੋਏਗੀ, ਪਰ ਉਹਨਾਂ ਦੀ ਖਾਸੀਅਤ ਇਹ ਹੋਏਗੀ, ਹੋਣ ਨਜ਼ੀਕ ਖੁਦਾਏ ਦੇ ਭੇਤ ਨਾ ਕਿਸੇ ਦੇਣ। ਉਹ ਰੱਬ ਦੇ ਬਿਲਕੁਲ ਕੋਲ ਹੋਣਗੇ, ਭਾਵ ਉਹਨਾਂ ਨੂੰ ਪਰਮਾਤਮਾ ਦੀ ਪ੍ਰਾਪਤੀ ਹੋਏਗੀ, ਪਰ ਉਹ ਕਿਸੇ ਨੂੰ ਭੇਤ ਨਹੀਂ ਦੇਣਗੇ ਵੀ ਸਾਨੂੰ ਪਰਮਾਤਮਾ ਮਿਲ ਗਿਆ। ਜਿਹਨੇ ਪਾਇਓ ਤਿਨੇ ਛਪਾਇਓ। ਜਿਹੜਾ ਵੀ ਰੱਬ ਨੂੰ ਪਾ ਲੈਂਦਾ ਨਾ, ਉਹ ਲੁਕਾਉਣ ਦਾ ਯਤਨ ਕਰਦਾ, ਉਹ ਲੁਕੋ ਲੈਂਦਾ ਹੈ। ਹੁਣ ਤੁਸੀਂ ਆਖਦੇ ਹੋਵੋਗੇ ਵੀ ਜਿਹਨੇ ਰੱਬ ਨੂੰ ਪਾ ਲਿਆ ਲੁਕਾਉਂਦਾ ਕਿਉਂ ਹੈ? ਜਿਹੜਾ ਰੱਬ ਦੇ ਨੇੜੇ ਉਹ ਫਿਰ ਦੂਜਿਆਂ ਨੂੰ ਭੇਤ ਕਿਉਂ ਨਹੀਂ ਦਿੰਦਾ? ਪਰਮਾਤਮਾ ਦੀ ਪਹਿਲੀ ਸ਼ਰਤ ਹੀ ਇਹ ਹੈ, ਮੈਂ ਤੈਨੂੰ ਮਿਲਣ ਲੱਗਾ, ਤੂੰ ਰੌਲਾ ਤੇ ਨਹੀਂ ਪਾਏਗਾ। ਜੇ ਰੌਲਾ ਪਾਏਗਾ ਤੇ ਫਿਰ ਤੇਰਾ ਤੇ ਮੇਰਾ ਮੇਲ ਹੀ ਕੋਈ ਨਹੀਂ।
ਜੇ ਰੌਲਾ ਪਾਲਾ ਮੈਂ ਨਹੀਂ ਮਿਲਦਾ, ਤੇ ਜੇ ਮੈਂ ਮਿਲਣਾ ਤੇ ਫਿਰ ਰੌਲਾ ਨਹੀਂ ਪਾਣਾ। ਬਾਬਾ ਫਰੀਦ ਜੀ ਨੇ ਵੀ ਦੱਸਿਆ, ਸਬਰ ਅੰਦਰ ਸਾਬਰੀ ਤਨ ਏਵੇ ਜਾ ਲੇਨ। ਸਬਰ ਅੰਦਰ ਸਾਬਰੀ, ਸਬਰ ਕਹਿੰਦੇ ਨੇ ਸੰਤੋਖ ਨੂੰ, ਸਾਬਰੀ ਕਹਿੰਦੇ ਨੇ ਫਕੀਰੀ ਨੂੰ, ਗੁਰਸਿੱਖੀ ਨੂੰ, ਸਾਧੂ ਕਹਿ ਲਓ, ਸੰਤ ਕਹਿ ਲਓ, ਇਹ ਸਾਰੇ ਸਾਬਰੀ ਦੇ ਅੰਦਰ ਆ ਜਾਂਦੇ ਨੇ। ਸਬਰ ਅੰਦਰ ਸਾਬਰੀ, ਬਾਬਾ ਫਰੀਦ ਜੀ ਕਹਿੰਦੇ ਨੇ ਜਿਹੜੀ ਫਕੀਰੀ ਹੈ ਨਾ, ਇਹ ਤੇ ਹੈਗੀ ਸਬਰ ਦੀ ਹੈ। ਤੇ ਸਬਰ ਕਿੰਨਾ ਕੁ? ਤਨ ਏਵੇ ਜਾ ਲੇਨ, ਇਸ ਤਰ੍ਹਾਂ ਆਪਣੇ ਸਰੀਰ ਨੂੰ ਤਕਲੀਫ ਦੇ ਵਿੱਚ ਰੱਖਣਾ ਹੈ, ਪਰ ਕਿਸੇ ਨੂੰ ਭੇਤ ਨਹੀਂ ਆਉਣ ਦੇਣਾ। ਇੰਨਾ ਵੱਡਾ ਸਬਰ ਰੱਖਣਾ ਹੈ। ਤੇ ਅੱਜ ਜੇ ਕੋਈ ਸਾਨੂੰ ਮਾੜਾ ਜਿਹਾ ਵੀ ਕੁਝ ਕਹਿ ਦੇ ਨਾ, ਅਸੀਂ ਬਾਬੇ ਹੁੰਨੇ ਆ, ਤੈਨੂੰ ਸਰਾਪ ਦੇ ਦਿਆਂਗੇ। ਤੇ ਗੁਰੂ ਮਹਾਰਾਜ ਜੀ ਦੀ ਬਾਣੀ ਕੀ ਕਹਿੰਦੀ ਹੈ? ਸਬਰ ਅੰਦਰ ਸਾਬਰੀ। ਇੰਨਾ ਵੀ ਸਬਰ ਨਹੀਂ ਹੈਗਾ। ਤੇ ਗੁਰੂ ਮਹਾਰਾਜ ਜੀ ਤੱਤੀ ਤਵੀ ਤੇ ਬੈਠ ਗਏ ਸੀ, ਉਹਨਾਂ ਨੇ ਫਿਰ ਵੀ ਸਰਾਪ ਨਹੀਂ ਸੀ ਦਿੱਤਾ। ਤਨ ਏਵੇਂ ਜਾਂ ਲੇਨ, ਜੇ ਤਾਂ ਤੂੰ ਇਸ ਤਰ੍ਹਾਂ ਸਰੀਰ ਨੂੰ ਤਪਾ ਸਕਦਾ ਏ, ਸੰਤੋਖ ਦੇ ਵਿੱਚ ਰਹਿਣਾ ਹੈ ਤੇ ਸੰਸਾਰ ਦੇ ਸਾਰੇ ਦੁੱਖ ਨੇ ਜਿਹੜੇ ਉਹਨੂੰ ਸਰੀਰ ਤੇ ਹੰਢਾ ਲੈਣਾ ਹੈ ਤੇ ਦੱਸਣਾ ਕਿਸੇ ਨਹੀਂ, ਪਤਾ ਨਹੀਂ ਕਿਸੇ ਨੂੰ ਲੱਗਣ ਦੇਣਾ, ਸਦਾ ਇਸੇ ਝਾਕ ਦੇ ਵਿੱਚ ਰਹਿਣਾ ਕਿ ਮੇਰਾ ਕਿਸੇ ਨੂੰ ਪਤਾ ਨਾ ਲੱਗੇ ਮੈਂ ਪਰਮਾਤਮਾ ਨੂੰ ਪਾ ਲਿਆ ਹੈ, ਫਿਰ ਤਾਂ ਮੈਂ ਤੇਰੇ ਕੋਲ ਆ ਜਾਣਾ, ਨਹੀਂ ਤਾਂ ਹੁੰਦਾ ਨਹੀਂ। ਹੁਣ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਅਜਰ ਪਦ ਕੈਸੇ ਜਰੋ, ਮੈਨੂੰ ਇਹ ਵੀ ਸਮਰੱਥਾ ਦਈ ਕਿਤੇ ਮੈਂ ਤੈਨੂੰ ਪਾ ਕੇ ਗਵਾ ਨਾ ਲਵਾਂ, ਕਿਤੇ ਮੈਂ ਤੈਨੂੰ ਪਾ ਕੇ ਇਸ ਗੱਲ ਦੀ ਹਉਮੈ ਵਿੱਚ ਨਾ ਆ ਜਾਵਾਂ ਕਿ ਮੈਂ ਰੱਬ ਪਾ ਲਿਆ ਤੇ ਲੋਕਾਂ ਨੂੰ ਐਵੇਂ ਦੱਸਦਾ ਫਿਰਾਂ ਕੱਲ੍ਹ ਨੂੰ ਆਹ ਹੋਣਾ ਹੈ, ਪਰਸੋਂ ਆਹ ਹੋਣਾ ਹੈ, ਉੱਥੇ ਆਹ ਹੋਏਗਾ, ਇੱਥੇ ਆਹ ਹੋਏਗਾ, ਐਵੇਂ ਅਗੰਮੀ ਗੱਲਾਂ ਕਰਦਾ ਫਿਰਾਂ। ਇਹ ਵੀ ਮੈਨੂੰ ਸਬਰ ਦੇਈ, ਮੈਂ ਤੇਰੇ ਗਿਆਨ ਨੂੰ, ਤੇਰੇ ਚਰਨਾਂ ਦੇ ਨਾਲ ਜੋੜੇ ਹੋਏ ਧਿਆਨ ਨੂੰ ਇਹ ਵੀ ਮੈਂ ਜਰ ਲਵਾਂ। ਅਜਰ ਮੈਂ ਹੁੰਦਾ ਨਾ ਜਰਿਆ ਜਾਣ ਵਾਲਾ, ਜਰ ਲਵਾਂ, ਮੈਂ ਇਹਨੂੰ ਜਰ ਲਵਾਂ। ਰਹਾਉ। ਬਿਸ਼ਨ ਮਹੇਸ਼ ਸਿੱਧ ਮੁਨ ਇੰਦਰਾ ਕੈ ਦਰ ਸਰਨ ਪਰੋ। ਅੱਗੇ ਵਿਸ਼ਰਾਮ ਲਾ ਕੇ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਜਿਹੜੇ ਦੇਵਤੇ ਨੇ ਨਾ, ਇਹ ਰੱਬ ਨੂੰ ਨਹੀਂ ਮਿਲਾ ਸਕਦੇ। ਜਿਹੜੇ ਦੇਵਤੇ ਨੇ ਨਾ, ਇਹ ਰੱਬ ਨੂੰ ਨਹੀਂ ਮਿਲਾ ਸਕਦੇ, ਕਿਉਂਕਿ ਸਵਾਲ ਸੀ ਨਾ, ਕੌਣ ਬਿਧ ਤਾਕੀ ਕਹਾਂ ਕਰੋ, ਸਵਾਲ ਸੀ ਮੈਂ ਕਿਵੇਂ ਕਰਾਂ, ਤੇ ਗੁਰੂ ਮਹਾਰਾਜ ਜੀ ਕਹਿੰਦੇ ਕਿਸੇ ਦੇਵਤੇ ਦੇ ਮਗਰ ਨਾ ਲੱਗ ਜੀ, ਕਿਉਂ ਇਹ ਦੇਵਤੇ ਤੈਨੂੰ ਪਰਮਾਤਮਾ ਤੱਕ ਨਹੀਂ ਮਿਲਾ ਸਕਦੇ। ਫਿਰ ਪਰਮਾਤਮਾ ਤੱਕ ਕੌਣ ਮਿਲਾਏਗਾ? ਜਿਹੜਾ ਪਰਮਾਤਮਾ ਦੇ ਨਾਲ ਆਪ ਮਿਲਿਆ ਨਾ, ਉਹ ਤੈਨੂੰ ਪਰਮਾਤਮਾ ਦੇ ਨਾਲ ਮਿਲਾਏਗਾ। ਇੱਕ ਨੁਕਤੇ ਦੇ ਨਾਲ ਸਮਝਾਵਾਂ।
ਅਸੀਂ ਦਹੀਂ ਜਮਾਣਾ ਹੈ, ਦੁੱਧ ਤੋਂ ਦਹੀਂ ਜਮਾਣਾ ਹੈ, ਤੇ ਉਹਨੂੰ ਜਾਗ ਕਾਹਦੀ ਲਾਣੀ ਪਏਗੀ? ਜਾਗ ਉਹਦੀ ਲਾਣੀ ਪਏਗੀ ਜਿਹੜਾ ਆਪ ਪਹਿਲੂ ਦਹੀਂ ਬਣਿਆ ਹੈ। ਭਾਵੇਂ ਅਸੀਂ ਰਿੜਕ ਕੇ ਉਹਨੂੰ ਲੱਸੀ ਬਣਾ ਦਿੱਤਾ ਹੈ ਤਾਂ ਦਹੀਂ ਦਾ ਰੂਪ ਹੀ ਨਾ, ਪਹਿਲੂ ਫਟਿਆ ਨਾ। ਜਿਹੜਾ ਦੁੱਧ ਆਪ ਦਹੀਂ ਬਣਿਆ ਹੋਇਆ ਹੈ, ਜਿਹੜਾ ਦੁੱਧ ਆਪ ਫਟਿਆ, ਜੇ ਉਹਦੀ ਜਾਗ ਲਾਵਾਂਗੇ ਤੇ ਫਿਰ ਦੁੱਧ ਤੋਂ ਦਹੀਂ ਬਣੇਗਾ। ਜੇ ਦੁੱਧ ਨੂੰ ਦੁੱਧ ਦੀ ਜਾਗ ਲਾ ਦਿਆਂਗੇ ਤੇ ਦੁੱਧ ਜਿਹੜਾ ਉਹ ਫਟ ਤਾਂ ਜਾਏਗਾ, ਪਰ ਉਹ ਜੰਮੇਗਾ ਨਹੀਂ, ਦਹੀਂ ਨਹੀਂ ਬਣੇਗਾ। ਉਸੇ ਤਰ੍ਹਾਂ ਜਿਹੜਾ ਪਰਮਾਤਮਾ ਨੂੰ ਮਿਲਿਆ ਹੈ ਨਾ, ਉਹਦੀ ਜਾਗ ਜੇ ਸਾਨੂੰ ਲੱਗੇਗੀ ਤੇ ਫਿਰ ਅਸੀਂ ਪਰਮਾਤਮਾ ਨੂੰ ਮਿਲਾਂਗੇ। ਜਿਹੜੇ ਹੈਗੇ ਸਾਡੇ ਵਰਗੇ ਨੇ, ਜੇ ਉਹਨਾਂ ਦੀ ਜਾਗ ਅਸੀਂ ਲਵਾਈ ਜਾਵਾਂਗੇ ਤੇ ਫਿਰ ਅਸੀਂ ਵੀ ਉਹਨਾਂ ਵਰਗੇ ਰਵਾਂਗੇ। ਜੇ ਦੁੱਧ ਦੇ ਵਿੱਚ ਦੁੱਧ ਪਾਈ ਜਾਵਾਂਗੇ ਤੇ ਫਿਰ ਦੁੱਧ ਦੇ ਵਿੱਚ ਦੁੱਧ ਹੀ ਪਿਆਰ ਪਏਗਾ, ਦਹੀਂ ਨਹੀਂ ਬਣੇਗਾ। ਦਹੀਂ ਬਣਾਉਣ ਦੇ ਲਈ ਉਹਨੂੰ ਦਹੀਂ ਦੀ ਜਾਗ ਲਾਣੀ ਪੈਣੀ ਜਿਹੜਾ ਪਹਿਲੋਂ ਆਪ ਬਣਿਆ ਹੈ। ਹੁਣ ਇਸ ਤੋਂ ਵੱਧ ਤਾਂ ਮੇਰੇ ਕੋਲ ਸਬੂਤ ਕੋਈ ਨਹੀਂ। ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਬਿਸ਼ਨ ਮੇਸ ਸਿੱਧ ਮੁਨ ਇੰਦਰਾ, ਜਿੰਨੇ ਵੀ ਦੇਵਤੇ ਨੇ ਸਾਰਿਆਂ ਦੀ ਗਿਣਤੀ ਗੁਰੂ ਮਹਾਰਾਜ ਜੀ ਨੇ ਇੱਥੇ ਕਰ ਦਿੱਤੀ। ਦਰ ਸਰ ਸਰਨ ਪਰੋ, ਵੇਖੀ ਕਿਤੇ ਇਹਨਾਂ ਦੇ ਦਰ ਤੇ ਜਾ ਕੇ ਇਹਨਾਂ ਦੀ ਸ਼ਰਨ ਦੇ ਵਿੱਚ ਨਾ ਪੈ ਜਾਵੀਂ। ਕਿਉਂ ਨਾ ਪੈ ਜਾਵੀਂ? ਉਹ ਗੁਰੂ ਮਹਾਰਾਜ ਜੀ ਅਗਲੀ ਤੁਕ ਦੇ ਵਿੱਚ ਦੱਸਦੇ ਨੇ, ਕਾਹੂ ਪੈ ਰਾਜ, ਇਹ ਤੈਨੂੰ ਰਾਜਾ ਬਣਾ ਸਕਦੇ ਨੇ। ਕਾਹੂ ਪੈ ਸੁਰਗਾ, ਇਹ ਤੈਨੂੰ ਸਵਰਗ ਵੀ ਦੇ ਦੇਣਗੇ, ਪਰ ਤੈਨੂੰ ਮੁਕਤੀ ਨਹੀਂ ਮਿਲੇਗੀ, ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋਏਗੀ। ਜਿਹੜੇ ਪਦਾਰਥ ਨੇ ਉਹ ਤਾਂ ਤੈਨੂੰ ਇਹਨਾਂ ਤੋਂ ਮਿਲ ਜਾਣਗੇ, ਪਰ ਪਰਮਾਤਮਾ ਦੀ ਜਿਹੜੀ ਪ੍ਰਾਪਤੀ ਉਹ ਤੈਨੂੰ ਨਹੀਂ ਹੋਏਗੀ। ਕੋਟ ਮਧੇ ਮੁਕਤ ਕਹੋ, ਕਿਤੇ ਕਰੋੜਾਂ ਦੇ ਵਿੱਚੋਂ ਕੋਈ ਇੱਕ ਅੱਧਾ ਸੰਤ ਹੀ, ਉਹ ਸੰਤ ਅਸੀਂ ਤੈਨੂੰ ਕਹਿ ਰਹੇ। ਕਹੋ ਦਾ ਅਰਥ ਹੈ ਕਹਿਣਾ। ਗੁਰੂ ਮਹਾਰਾਜ ਜੀ ਕਹਿੰਦੇ ਆ, ਤੈਨੂੰ ਕਹਿ ਰਹੇ ਨੇ, ਸਾਨੂੰ ਦੱਸ ਰਹੇ ਨੇ, ਗੁਰੂ ਸਵਾਰਿਆ ਗੁਰ ਸਿੱਖਾ, ਤੈਨੂੰ ਅਸੀਂ ਦੱਸ ਰਹੇ ਹਾਂ ਕਰੋੜਾਂ ਦੇ ਵਿੱਚੋਂ ਕੋਈ ਇੱਕ ਅੱਧਾ ਸੰਤ ਹੋਏਗਾ, ਇੱਕ ਅੱਧਾ ਗੁਰਸਿੱਖ ਹੋਏਗਾ, ਜਿਹੜਾ ਪਹਿਲੋਂ ਆਪ ਜਾਗ ਲਵਾ ਕੇ ਜੰਮਿਆ ਹੋਏਗਾ ਤੇ ਉਹੀ ਤੈਨੂੰ ਜਾਗ ਲਾ ਕੇ ਪਰਮਾਤਮਾ ਦਾ ਰੂਪ ਬਣਾ ਸਕਦਾ, ਉਹੀ ਤੈਨੂੰ ਜਾਗ ਲਾ ਕੇ ਦਹੀਂ ਬਣਾ ਸਕਦਾ। ਹੋਰ ਕਿਸੇ ਨੇ ਤੈਨੂੰ ਜਾਗ ਨਹੀਂ ਲਾਣੀ ਤੇ ਨਾ ਹੀ ਹੋਰ ਕਿਸੇ ਤੋਂ ਤੇ ਤੂੰ ਪਰਮਾਤਮਾ ਦੇ ਤੱਕ ਪਹੁੰਚ ਸਕਦਾ ਹੈ। ਕਹੋ ਨਾਨਕ ਨਾਮ ਰਸ ਪਾਈਐ, ਸਾਧੂ ਚਰਨ ਗਹੋ। ਗਹੋ ਦਾ ਅਰਥ ਹੁੰਦਾ ਪਕੜਨਾ। ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਜੇ ਕਿਸੇ ਸਾਧੂ ਸੰਤ ਦੀ ਚਰਨ ਪਕੜ ਲਵੇਂਗਾ ਨਾ, ਕਹੋ ਨਾਨਕ ਨਾਮ ਰਸ ਪਾਈਐ, ਫਿਰ ਤੈਨੂੰ ਪਰਮਾਤਮਾ ਦੇ ਨਾਮ ਦਾ ਰਸ ਮਿਲੇਗਾ। ਕਹੋ ਨਾਨਕ ਨਾਮ ਰਸ ਪਾਈਏ ਸਾਧੂ ਚਰਨ ਗਹੋ। ਜੇ ਕਿਤੇ ਕਿਸੇ ਸਾਧੂ ਸੰਤ ਦੀ ਚਰਨ ਪਕੜ ਲਵੇਂਗਾ ਤੇ ਉਹਦੇ ਤੋਂ ਤੈਨੂੰ ਪਰਮਾਤਮਾ ਦੇ ਨਾਮ ਰਸ ਦੀ ਪ੍ਰਾਪਤੀ ਹੋਏਗੀ। ਨਾਮ ਰਸ ਦੀ ਪ੍ਰਾਪਤੀ ਹੋਏਗੀ ਤੇ ਫਿਰ ਤੂੰ ਪਰਮਾਤਮਾ ਨੂੰ, ਸੱਚੇ ਸਤਿਗੁਰ ਨੂੰ ਮਿਲ ਸਕੇਗਾ। ਇਹ ਪਾਵਨ ਸ਼ਬਦ ਦੋ ਪੌੜੀਆਂ ਦਾ ਧੰਨ ਗੁਰੂ ਅਰਜਨ ਦੇਵ ਜੀ ਨੇ ਕਿਰਪਾ ਕੀਤੀ ਹੈ, ਕਿਉਂਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਗੁਰੂ ਮੰਨਦੇ ਹਾਂ, ਸਾਡੇ ਗੁਰੂ ਨੇ। ਧੰਨ ਗੁਰੂ ਦਸਵੇਂ ਪਾਤਸ਼ਾਹ ਨੇ ਸਾਨੂੰ ਇਹਨਾਂ ਦੇ ਲੜ ਲਾਇਆ ਤੇ ਫਿਰ ਸਾਡੇ ਸਵਾਲ ਵੀ ਤੇ ਇਹਨਾਂ ਦੇ ਅੱਗੇ ਹੀ ਨੇ ਨਾ ਜਿੰਨੇ ਨੇ। ਹੁਣ ਅੱਜ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਦੇ ਅੱਗੇ ਜਗਿਆਸੂ ਦੇ ਵੱਲੋਂ ਸਵਾਲ ਇਹ, ਮੇਰੇ ਸੱਚੇ ਸਤਿਗੁਰ ਦੱਸ ਮੈਨੂੰ ਪਰਮਾਤਮਾ ਦੀ ਪ੍ਰਾਪਤੀ ਕਿਵੇਂ ਹੋਵੇ ਤੇ ਮੈਂ ਤੈਨੂੰ ਜਦੋਂ ਅੰਦਰ ਪ੍ਰਾਪਤ ਕਰ ਲਵਾਂ ਫਿਰ ਮੈਂ ਉਹਨੂੰ ਕਿਵੇਂ ਜਰ ਕੇ ਰੱਖਾਂ। ਤੇ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਨੇ ਆਖਿਆ ਤੂੰ ਸਿੱਧਾ ਪਰਮਾਤਮਾ ਦੀ ਬੰਦਗੀ ਕਰ, ਵਾਹਿਗੁਰੂ ਦੀ ਬੰਦਗੀ ਕਰ। ਜਦੋਂ ਗੁਰੂ ਮਹਾਰਾਜ ਜੀ ਦੀ ਸ਼ਰਨ ਦੇ ਵਿੱਚੋਂ ਤੂੰ ਵਾਹਿਗੁਰੂ ਗੁਰ ਮੰਤਰ ਦੀ ਪ੍ਰਾਪਤੀ ਕੀਤੀ ਹੈ ਪੰਥ ਗੁਰੂ ਤੋਂ, ਪੰਜ ਪਿਆਰਿਆਂ ਤੋਂ, ਉਸ ਦੇ ਲੜ ਲੱਗਿਆ ਰਿਹਾ, ਇਸ ਦੇ ਨਾਲ ਤੈਨੂੰ ਫਿਰ ਪਰਮਾਤਮਾ ਦੇ ਨਾਮ ਦੇ ਰਸ ਦੀ ਪ੍ਰਾਪਤੀ ਹੋਏਗੀ। ਜਦੋਂ ਪਰਮਾਤਮਾ ਦੇ ਨਾਮ ਦੇ ਰਸ ਦੀ ਪ੍ਰਾਪਤੀ ਹੋਏਗੀ ਫਿਰ ਇਹ ਇਸ ਤਰ੍ਹਾਂ ਹੁੰਦਾ ਹੈ ਜਿਵੇਂ ਗੰਨਾ ਨਿੱਕਾ ਜਿਹਾ ਹੁੰਦਾ ਹੈ, ਜਿਵੇਂ ਜਿਵੇਂ ਉਹ ਵੱਧਦਾ ਹੈ ਉਵੇਂ ਉਵੇਂ ਉਹਦੇ ਵਿੱਚ ਰਸ ਭਰਦਾ ਜਾਂਦਾ। ਜਦੋਂ ਗੰਨਾ ਪੱਕ ਜਾਂਦਾ ਪੂਰਾ ਰਸ ਨਾਲ ਭਰ ਜਾਂਦਾ ਹੈ। ਇਸੇ ਤਰ੍ਹਾਂ ਕੋਈ ਫਲ ਹੁੰਦਾ ਹੈ, ਉਹ ਪਹਿਲੋਂ ਫੁੱਲ ਹੁੰਦਾ, ਫਿਰ ਫਲ ਬਣਦਾ, ਕੱਚਾ ਹੁੰਦਾ, ਹੌਲੀ ਹੌਲੀ ਪੱਕਦਾ, ਜਦੋਂ ਪੱਕਦਾ ਲਾਲ ਹੋ ਜਾਂਦਾ ਹੈ। ਉਸੇ ਤਰ੍ਹਾਂ ਪਰਮਾਤਮਾ ਦਾ ਰਸ ਹੌਲੀ ਹੌਲੀ ਤੇਰੇ ਅੰਦਰ ਭਰ ਜਾਏਗਾ ਤੇ ਤੂੰ ਪਰਮਾਤਮਾ ਸੱਚੇ ਸਤਿਗੁਰ ਦੇ ਨਾਮ ਰਸ ਕਰਕੇ ਉਸੇ ਦਾ ਰੂਪ ਹੋ ਜਾਏਗਾ। ਇਸ ਦੇ ਲਈ ਸਾਧੂ ਚਰਨ ਗਹੋ, ਸਾਧੂ ਸਰੂਪ ਗੁਰਬਾਣੀ ਹੈ। ਆਪਾਂ ਕਿਸੇ ਸਰੀਰ ਦੇ ਨਾਲ ਨਹੀਂ ਜੁੜਨਾ, ਸਾਧੂ ਸਰੂਪ ਗੁਰਬਾਣੀ ਹੈ ਤੇ ਗੁਰਬਾਣੀ ਦੇ ਚਰਨਾਂ ਨੂੰ, ਗੁਰੂ ਮਹਾਰਾਜ ਜੀ ਦੇ ਉਪਦੇਸ਼ ਨੂੰ ਅਸੀਂ ਜੀਵਨ ਦੇ ਵਿੱਚ ਧਾਰਨ ਕਰਨਾ ਹੈ। ਅਗਲੇ ਸ਼ਬਦ ਦੇ ਵਿੱਚ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਕਲਿਆਣ ਮਹੱਲਾ ਪੰਜਵਾਂ। ਪ੍ਰਾਣ ਪਤ ਦਿਆਲ ਪੁਰਖ ਪ੍ਰਭ ਸਖੀ। ਪ੍ਰਾਣ ਪਤ ਸਾਡੇ ਪ੍ਰਾਣਾਂ ਦਾ ਪਤੀ, ਸਾਡੇ ਅੰਦਰ ਪ੍ਰਾਣ ਨੇ, ਇਹਨਾਂ ਦੀ ਗਿਣਤੀ ਤਿੰਨ ਦੱਸੀ ਜਾਂਦੀ ਹੈ। ਸਾਡੇ ਅੰਦਰ ਪ੍ਰਾਣ ਨੇ, ਇਹਨਾਂ ਦੀ ਗਿਣਤੀ ਜਿਹੜੀ ਇਹ ਤਿੰਨ ਦੱਸੀ ਜਾਂਦੀ ਹੈ। ਹੌਲੀ ਹੌਲੀ ਆਪਾਂ ਨੂੰ ਇਹਨਾਂ ਗੱਲਾਂ ਦਾ ਵੀ ਗੁਰੂ ਮਹਾਰਾਜ ਜੀ ਕਿਰਪਾ ਕਰਨਗੇ, ਗਿਆਨ ਆਉਂਦਾ ਜਾਏਗਾ, ਸੋਝੀ ਆਉਂਦੀ ਜਾਏਗੀ। ਪਰ ਇੱਕੇ ਵਾਰੀ ਜੇ ਆਪਾਂ ਵਜਨ ਪਾ ਲਵਾਂਗੇ ਨਾ, ਫਿਰ ਔਖੇ ਹੋਵਾਂਗੇ। ਪ੍ਰਾਣ ਪਤ, ਸਾਡੇ ਅੰਦਰ ਜੋ ਪ੍ਰਾਣ ਚੱਲਦੇ ਨੇ ਉਹਨਾਂ ਦਾ ਪਤੀ ਹੈ ਅਕਾਲ ਪੁਰਖ ਵਾਹਿਗੁਰੂ ਦਿਆਲ, ਉਹ ਦਿਆਲੂ ਹੈ। ਪੁਰਖ ਪਰਿਪੂਰਨ ਰੂਪ ਦੇ ਵਿੱਚ ਸਾਡੀ ਰੱਖਿਆ ਕਰਨ ਵਾਲਾ ਹੈ ਪ੍ਰਭ ਪਰਮਾਤਮਾ। ਸਖੀ ਸਾਡਾ ਸਖਾ ਹੈ।
ਗਰਭ ਜੋਨ ਕਲ ਕਾਲ ਜਾਲ, ਦੁਖ ਬਨਾਸਨ ਹਰ ਰਖੇ। ਉਹ ਸਾਡੀ ਰੱਖਿਆ ਕਰਦਾ ਗਰਭ ਜੋਨ, ਇੱਕ ਤਾਂ ਜੂਨੀਆਂ ਤੋਂ ਵਾਰੀ-ਵਾਰੀ ਜੰਮਣ ਮਰਨ ਦਾ ਜਿਹੜਾ ਦੁੱਖ ਏ, ਇਹਦੇ ਤੋਂ ਸਾਡੀ ਰੱਖਿਆ ਕਰਦਾ। ਕਾਲ, ਕਾਲ ਦਾ ਅਰਥ ਹੈ ਕਲਯੁਗ, ਕਾਲ ਸਮਾਂ। ਕਾਲ ਦਾ ਅਰਥ ਸਮਾਂ ਹੁੰਦਾ ਹੈ, ਕਲ ਦਾ ਅਰਥ ਕਲਯੁਗ ਹੈ, ਜਾਲ ਦਾ ਅਰਥ ਜੋ ਕਲਯੁਗ ਦਾ ਜਾਲ ਪਸਾਰਿਆ ਹੋਇਆ ਹੈ। ਉਹ ਪਰਮਾਤਮਾ ਇਸ ਕਲਯੁਗ ਦੇ ਅੰਦਰ ਜੋ ਕਾਲ ਦਾ ਸਮਾਂ ਚੱਲ ਰਿਹਾ, ਸਾਡੇ ਕੀਤੇ ਹੋਏ ਕਰਮਾਂ ਦੇ ਅਨੁਸਾਰ ਜਿਹੜਾ ਜਾਲ ਵਿਛਿਆ ਹੋਇਆ ਹੈ, ਦੁੱਖ ਬਨਾਸਨ, ਇਹਨਾਂ ਸਾਰੇ ਦੁੱਖਾਂ ਦਾ ਨਾਸ਼ ਕਰਨ ਵਾਲਾ ਹੈ, ਹਰ ਰੱਖੇ ਤੇ ਸਾਡੀ ਰੱਖਿਆ ਕਰਨ ਵਾਲਾ ਹੈ। ਰਹਾਉ। ਨਾਮ ਧਾਰੀ ਸ਼ਰਨ ਤੇਰੀ। ਵਿਸ਼ਰਾਮ ਲਾ ਕੇ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਉਸ ਪਰਮਾਤਮਾ ਦੇ ਨਾਮ ਨੂੰ ਧਾਰਨ ਕੀਤਾ ਹੈ, ਸ਼ਰਨ ਤੇਰੀ ਤੇ ਤੇਰੀ ਸ਼ਰਨ ਦੇ ਵਿੱਚ ਰਹਿੰਦੇ ਨੇ। ਪ੍ਰਭ ਦਿਆਲ ਟੇਕ ਮੇਰੀ, ਹੇ ਪ੍ਰਭੂ ਪਰਮਾਤਮਾ ਤੂੰ ਦਿਆਲੂ ਹੈ। ਟੇਕ ਦਾ ਅਰਥ ਹੁੰਦਾ ਹੈ ਆਸਰਾ, ਸਾਨੂੰ ਕੇਵਲ ਤੇ ਕੇਵਲ ਤੇਰਾ ਹੀ ਆਸਰਾ ਹੈ। ਅਨਾਥ ਦੀਨ ਆਸਵੰਤ, ਅਨਾਥ ਕਹਿੰਦੇ ਨੇ ਯਤੀਮ ਨੂੰ, ਜਿੰਦਾ ਕੋਈ ਵੀ ਨਾ ਹੋਵੇ। ਹੇ ਵਾਹਿਗੁਰੂ, ਮੈਂ ਅਨਾਥ ਹਾਂ, ਮੇਰਾ ਕੋਈ ਨਹੀਂ, ਦੀਨ ਮੈਂ ਬੜਾ ਦੁਖੀ ਹਾਂ। ਆਸਵੰਤ, ਮੈਂ ਤੇਰੇ ਨਾਮ ਦੇ ਆਸਰੇ ਦੇ ਨਾਲ ਜਿਉਂਦਾ। ਨਾਮ ਸੁਆਮੀ ਮਨ ਹੈ ਮੰਤ, ਹੇ ਮੇਰੇ ਵਾਹਿਗੁਰੂ, ਤੇਰਾ ਜਿਹੜਾ ਨਾਮ ਹੈ ਨਾ, ਇਹ ਮੇਰੇ ਮਨ ਦਾ ਮੰਤਰ ਬਣਿਆ ਹੋਇਆ ਹੈ। ਜਿਹੜਾ ਤੇਰਾ ਨਾਮ ਹੈ ਇਹ ਮੇਰੇ ਮਨ ਦਾ ਮੰਤਰ ਬਣਿਆ ਹੋਇਆ ਹੈ। ਜਿਵੇਂ ਆਮ ਲੋਕਾਂ ਦੀ ਇੱਕ ਕਹਾਵਤ ਹੈ ਕਿ ਇਸ ਮੰਤਰ ਦੇ ਨਾਲ ਇਹ ਚੀਜ਼ ਜਿਹੜੀ ਵਸ ਹੋ ਜਾਂਦੀ ਹੈ, ਉਸੇ ਤਰ੍ਹਾਂ ਸਾਡਾ ਮਨ ਹੈ ਜਿਹੜਾ ਇਹ ਵਾਹਿਗੁਰੂ ਗੁਰ ਮੰਤਰ ਦੇ ਨਾਲ ਵਸ ਹੁੰਦਾ ਹੈ। ਨਾਮ ਸੁਆਮੀ ਮਨ ਹੈ ਮੰਤ, ਹੇ ਮੇਰੇ ਵਾਹਿਗੁਰੂ, ਤੇਰਾ ਨਾਮ ਹੈ ਜਿਹੜਾ ਉਹ ਮੇਰੇ ਮਨ ਨੂੰ ਤੇਰੇ ਵਸ ਦੇ ਵਿੱਚ ਕਰਨ ਵਾਲਾ ਹੈ। ਇਸ ਲਈ ਮੈਂ ਤੇਰਾ ਨਾਮ ਜਪਦਾ ਕਿ ਮੇਰਾ ਮਨ ਹੈ ਜਿਹੜਾ ਉਹ ਤੇਰੇ ਵਸ ਦੇ ਵਿੱਚ ਹੋ ਜਾਵੇ। ਤੁਝ ਬਿਨਾ ਪ੍ਰਭ ਕਿਛੂ ਨਾ ਜਾਣੂ, ਮੈਂ ਤੇਰੇ ਤੋਂ ਬਿਨਾ ਕਿਸੇ ਹੋਰ ਨੂੰ ਜਾਣਦਾ ਹੀ ਨਹੀਂ। ਸਰਬ ਜੁਗ ਮੈਂ ਤੁਮ ਪਛਾਨੂ, ਸਾਰੇ ਸਮਿਆਂ ਦੇ ਵਿੱਚ, ਸਾਰੇ ਯੁੱਗਾਂ ਦੇ ਵਿੱਚ ਮੈਂ ਕੇਵਲ ਤੇ ਕੇਵਲ ਇੱਕ ਤੈਨੂੰ ਹੀ ਪਛਾਣਦਾ, ਇੱਕ ਤੇਰੀ ਹੀ ਮੇਰੇ ਤੇ ਕਿਰਪਾ ਰਹਿਮਤ ਹੈ। ਹਰ ਮਨ ਵਸੇ ਨਿਸ ਬਾਸਰੋ, ਨਿਸ ਕਹਿੰਦੇ ਨੇ ਰਾਤ ਨੂੰ, ਬਾਸਰੋ ਕਹਿੰਦੇ ਨੇ ਦਿਨ ਨੂੰ।
ਹਰ ਮਨ ਬਸੇ। ਹੇ ਹਰੀ ਅਕਾਲ ਪੁਰਖ ਵਾਹਿਗੁਰੂ, ਤੂੰ ਮੇਰੇ ਮਨ ਦੇ ਵਿੱਚ ਵਸਣਾ ਕਰ। ਨਿਸ ਬਾਸਰੋ, ਦਿਨ ਤੇ ਰਾਤ, ਦਿਨ ਤੇ ਰਾਤ ਤੂੰ ਮੇਰੇ ਮਨ ਦੇ ਵਿੱਚ ਵਸਦਾ ਰਹੋ। ਗੋਬਿੰਦ ਨਾਨਕ ਆਸਰੋ, ਹੇ ਅਕਾਲ ਪੁਰਖ ਵਾਹਿਗੁਰੂ, ਮੈਨੂੰ ਤੇਰੇ ਨਾਮ ਦਾ ਆਸਰਾ ਹੈ, ਇੱਕ ਮੇਰਾ ਤੂੰ ਹੀ ਆਸਰਾ ਹੈ। ਧੰਨ ਗੁਰੂ ਮਹਾਰਾਜ ਜੀ ਸੱਚੇ ਸਤਿਗੁਰੂ ਨੇ ਕਿਰਪਾ ਕੀਤੀ ਹੈ, ਸਾਨੂੰ ਨਾਮ ਦੀ ਦਾਤ ਬਖਸ਼ਿਸ਼ ਕੀਤੀ ਹੈ। ਪਰਮਾਤਮਾ ਨੂੰ ਪ੍ਰਾਪਤ ਕਿਵੇਂ ਕਰਨਾ ਹੈ ਸੱਚੇ ਸਤਿਗੁਰੂ ਨੇ ਇਹ ਦੱਸਿਆ। ਤੇ ਆਓ ਆਪਾਂ ਦੋ ਕੁ ਮਿੰਟ ਸੱਚੇ ਸਤਿਗੁਰ ਦਾ ਨਾਮ ਜਾਪ ਕਰਾਂਗੇ। ਪਹਿਲੋਂ ਆਪਾਂ ਇੱਕ ਦੋ ਦਿਨ ਕੀਤਾ ਸੀ, ਵਿੱਚ ਦੀ ਕਈ ਦਿਨ ਫਿਰ ਆਪਾਂ ਨਹੀਂ ਕਰ ਸਕੇ, ਕੋਈ ਪ੍ਰਸੰਗ ਇਸ ਤਰ੍ਹਾਂ ਦਾ ਛਿੜ ਜਾਂਦਾ ਹੈ, ਸਮਾਂ ਜਿਹੜਾ ਉਹ ਨਹੀਂ ਬਚਦਾ। ਤੇ ਜਾਪ ਕਰਨਾ ਜਿਹੜਾ ਇਹ ਬੜਾ ਜ਼ਰੂਰੀ ਹੈ। ਇਸ ਦੇ ਨਾਲ ਮਨ ਜਿਹੜਾ ਵੇਖੋ, ਜਿਵੇਂ ਗੁਰੂ ਮਹਾਰਾਜ ਜੀ ਦਾ ਫਰਮਾਨ ਹੈ, ਨਾਮ ਸੁਆਮੀ ਮਨੈ ਮੰਤ। ਮਨ ਨੂੰ ਵਸ ਕਰਨ ਦੇ ਲਈ ਕੇਵਲ ਤੇ ਕੇਵਲ ਨਾਮ ਹੀ ਸਹਾਈ ਹੈ, ਤੇ ਨਾਮ ਜਪਣਾ ਜਿਹੜਾ ਇਹ ਜ਼ਰੂਰੀ ਹੈ। ਆਓ ਦਾਸ ਅੱਗੇ ਬੋਲੇਗਾ, ਤੁਸੀਂ ਸੰਗਤਾਂ ਨੇ ਮੇਰੇ ਮਗਰ ਬੋਲਣਾ ਹੈ ਤੇ ਵਾਵੇ ਨੂੰ ਕੰਨਾ ਜ਼ਰੂਰ ਲਾਣਾ ਹੈ। ਵਾਹਿਗੁਰੂ ਨਹੀਂ ਆਖਣਾ, ਵਾਹਿਗੁਰੂ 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 ਵਾਹਿਗੁਰੂ। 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 ਵਾਹਿਗੁਰੂ।